ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਸ੍ਰੀ ਮਾਨ 111 ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਸਿੱਧਸਰ ਸਿਹੋੜਾ ਸਾਹਿਬ ਵਾਲੇ, ਜਿਨ੍ਹਾਂ ਦੇ ਅਕਥ ਕਥਾ ਸੰਤ ਖਾਲਸਾ ਦਲ ਅਮੋਲ ਬਚਨ, ਉਹਨਾਂ ਦੀ ਜੀਵਨ ਕਥਾ ਸਰਵਣ ਕਰਨੀ। ਸ੍ਰੀ ਮਾਨ ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਜਦੋਂ ਫੱਕਰਾਂ ਫਕੀਰਾਂ ਵਾਂਗ ਰੋਹੀਆਂ ਦੇ ਵਿੱਚ ਵਿਚਰ ਰਹੇ ਸੀ, ਜਦੋਂ ਟੱਲੇਵਾਲ ਗੁਰੂ ਘਰ ਤੋਂ 4-5 ਦਿਨ ਬਾਅਦ ਉੱਥੋਂ ਅੱਗੇ ਤੁਰਨ ਲੱਗੇ ਕਿ ਪਿੰਡ ਹਿੰਮਤਪੁਰੇ ਵੱਲ ਨੂੰ ਬਾਬਾ ਜੀ ਹੌਲੀ ਹੌਲੀ ਨਹਿਰ ਲੰਘ ਕੇ ਸੂਏ ਦੀ ਪਟੜੀ ਤੇ ਤੁਰੇ ਜਾ ਰਹੇ ਨੇ। ਜਾਂਦੇ ਜਾਂਦੇ ਸੂਏ ਦੀ ਪਟੜੀ ਤੇ ਜਦੋਂ ਅੱਗੇ ਉਹਨਾਂ ਨੇ ਨਜ਼ਰ ਮਾਰੀ, ਬੇਅੰਤ ਝਾੜੀਆਂ, ਕਿੱਕਰਾਂ, ਟਾਹਲੀਆਂ, ਬੜੀ ਵਧੀਆ ਛਾਂ ਆ ਗਈ। ਬਾਬਾ ਜੀ ਕਹਿੰਦੇ ਸਾਨੂੰ ਬੜੀ ਪਸੰਦ ਆਈ। ਉੱਥੇ ਅਸੀਂ ਚੌਂਕੜਾ ਲਾ ਕੇ ਇੱਕ ਪਾਸੇ ਹੋ ਕੇ ਬੈਠ ਗਏ। ਸਾਰਾ ਦਿਨ ਲੰਘ ਗਿਆ, ਫਿਰ ਰਾਤ ਆਈ। ਰਾਤ ਵੀ ਉੱਥੇ ਬੈਠੇ ਰਹੇ ਸੀ। ਜਦੋਂ ਦੂਜੇ ਦਿਨ ਉੱਠ ਕੇ ਅੰਮ੍ਰਿਤ ਵੇਲੇ ਅਸੀਂ ਇਸ਼ਨਾਨ ਕੀਤਾ, ਇਸ਼ਨਾਨ ਕਰਕੇ ਅਸੀਂ ਉਸੇ ਜਗ੍ਹਾ ਤੇ ਹੀ ਜਾ ਕੇ ਫੇਰ ਟਿਕ ਗਏ। ਆਪਦਾ ਆਨੰਦ ਮਾਣੀ ਗਏ। ਆਨੰਦ ਮਾਣਦਿਆਂ ਨੂੰ ਜਦ ਨੂੰ ਲਵੇ ਹੀ ਚਲੇ ਗਏ ਸੀ ਅਸੀਂ ਹਿੰਮਤਪੁਰੇ ਦੇ, ਉੱਥੇ ਸਾਨੂੰ ਫਿਰ ਨਗਾਰੇ ਦੀ ਆਵਾਜ਼ ਸੁਣੀ। ਨਗਾਰੇ ਦੀ ਆਵਾਜ਼ ਤੋਂ ਬਾਅਦ ਫਿਰ ਅਸੀਂ ਹੌਲੀ ਹੌਲੀ ਉੱਥੋਂ ਉੱਠ ਕੇ ਸੂਆ ਗਾਹਾਂ ਜਦੋਂ ਕੋਲ ਆਇਆ, ਉੱਥੋਂ ਪਾਰ ਕੀਤਾ। ਪਾਰ ਕਰਕੇ ਅਸੀਂ ਉਹ ਰਸਤੇ ਦੇ ਵਿੱਚ ਹੌਲੀ ਹੌਲੀ ਤੁਰੇ ਜਾ ਰਹੇ ਹਾਂ। ਜਦ ਨੂੰ ਦਿਨ ਵੀ ਚੜ੍ਹ ਗਿਆ, ਚਾਨਣ ਜਿਹਾ ਹੋ ਗਿਆ। ਸਾਨੂੰ ਇੱਕ ਗੁਰਮੁਖ ਪਿਆਰਾ ਮਿਲਿਆ, ਬਜ਼ੁਰਗ ਸੀ, ਤਕਰੀਬਨ 60-65 ਸਾਲ ਦੀ ਉਮਰ ਸੀ। ਉਹਨਾਂ ਨੂੰ ਅਸੀਂ ਪੁੱਛਿਆ ਕਿ ਬਾਬਾ ਜੀ, ਇਹ ਕਿਹੜਾ ਪਿੰਡ ਹੈ? ਕਹਿਣ ਲੱਗੇ, ਫੱਕਰਾ, ਇਹ ਹਿੰਮਤਪੁਰ ਹੈ।
ਚੱਲ ਇੰਨੀ ਗੱਲ ਸੁਣ ਕੇ ਬਾਬਾ ਜੀ ਕਹਿੰਦੇ ਠੀਕ ਹੈ, ਐਂ ਕਹਿ ਕੇ ਅੱਗੇ ਤੁਰ ਪੈਂਦੇ ਨੇ। ਹੌਲੀ ਹੌਲੀ ਜਾਂਦੇ ਜਾਂਦੇ ਜਦੋਂ ਗੁਰੂ ਘਰ ਛੇਵੇਂ ਪਾਤਸ਼ਾਹ ਦਾ ਮੀਰੀ ਪੀਰੀ ਦਾ ਚਰਨ ਛੋਹ ਗੁਰਦੁਆਰਾ ਸੀ, ਉਸ ਗੁਰਦੁਆਰੇ ਦੇ ਵਿੱਚ ਬਾਬਾ ਜੀ ਪ੍ਰਵੇਸ਼ ਹੋਏ। ਉੱਥੇ ਜਾ ਕੇ ਪੰਜ ਇਸ਼ਨਾਨਾ ਕੀਤਾ। ਪੰਜ ਇਸ਼ਨਾਨਾ ਕਰਕੇ ਬਾਬਾ ਜੀ ਦਰਬਾਰ ਸਾਹਿਬ ਦੇ ਵਿੱਚ ਚਲੇ ਗਏ। ਦਰਬਾਰ ਸਾਹਿਬ ਦੇ ਵਿੱਚ ਜਾ ਕੇ ਸਤਿਗੁਰਾਂ ਨੂੰ ਨਮਸਕਾਰ ਕੀਤੀ। ਨਮਸਕਾਰ ਕਰਕੇ ਬਾਬਾ ਜੀ ਪਿੱਛੇ ਆ ਕੇ ਸੰਗਤਾਂ ਤੋਂ ਮਗਰਲੇ ਪਾਸੇ ਆ ਕੇ ਬੈਠ ਗਏ। ਬੈਠੇ ਰਹੇ। ਪਾਠੀ ਸਿੰਘ ਨੇ ਨਿਤਨੇਮ ਕੀਤਾ। ਨਿਤਨੇਮ ਤੋਂ ਬਾਅਦ ਅਰਦਾਸ ਕੀਤੀ। ਅਰਦਾਸ ਤੋਂ ਬਾਅਦ ਹੁਕਮਨਾਮਾ, ਹੁਕਮਨਾਮੇ ਤੋਂ ਬਾਅਦ ਪ੍ਰਸ਼ਾਦ ਵਰਤਾਇਆ। ਅਸੀਂ ਪ੍ਰਸ਼ਾਦ ਲੈ ਕੇ ਉੱਥੋਂ ਜਦੋਂ ਬਾਹਰ ਆਏ, ਸੰਗਤਾਂ ਸਭ ਤੋਂ ਪਹਿਲਾਂ ਸਾਰੀਆਂ ਬਾਹਰ ਆ ਗਈਆਂ ਸੀਆਂ, ਅਸੀਂ ਬਾਅਦ ਚ ਆਏ। ਤੇ ਜਿਹੜਾ ਗ੍ਰੰਥੀ ਸਿੰਘ ਸੀ ਉਹ ਵੀ ਹਜੇ ਅੰਦਰ ਹੀ ਗੁਰੂ ਮਹਾਰਾਜ ਦੇ ਤਾਬੇ ਹੀ ਬੈਠਾ ਉਸ ਲਿਖ ਰਿਹਾ ਸੀ। ਅਸੀਂ ਆ ਕੇ ਬਾਹਰ ਜਦੋਂ ਸੰਗਤ ਦੇ ਕੋਲੇ ਆ ਕੇ ਖੜੇ ਹੋ ਗਏ ਤਾਂ ਮੈਨੂੰ ਇੱਕ ਫੱਕਰ ਜਿਹਾ ਆ ਕੇ ਕਹਿਣ ਲੱਗਿਆ, ਬਾਬਾ ਜੀ ਤੁਸੀਂ ਕਿੱਥੋਂ ਆਏ ਹੋ? ਅਸੀਂ ਆਖਿਆ ਅਸੀਂ ਇੱਥੋਂ ਹੀ ਆਏ ਹਾਂ, ਲਵੇ ਹੀ। ਅਸੀਂ ਪਿੰਡ ਟੱਲੇਵਾਲ ਤੋਂ ਆਏ ਹਾਂ। ਐਂ ਕਹਿ ਕੇ ਬਾਬਾ ਜੀਆਂ ਨੇ ਤੁਰਨ ਲੱਗੇ ਤਾਂ ਉਹ ਲਾਂਗਰੀ ਕਹਿੰਦਾ, ਆ ਜਾਓ ਤੁਸੀਂ ਲੰਗਰ ਚ ਆ ਜਾਓ। ਐਂ ਕਹਿ ਕੇ ਬਾਬਾ ਜੀ ਨੂੰ ਲੰਗਰ ਵਿੱਚ ਲੈ ਗਿਆ। ਉੱਥੇ ਟਾਟ ਦੇ ਉੱਤੇ ਬਿਠਾ ਕੇ ਚਾਹ ਲਿਆਇਆ। ਚਾਹ ਲਿਆ ਕੇ ਬਾਬਾ ਜੀ ਨੂੰ ਫੜਾਈ, ਕੁਛ ਮਿੱਠ ਰਸ ਫੜਾਇਆ। ਬਾਬਾ ਜੀ ਨੇ ਉਹ ਚਾਹ ਛਕੀ, ਥੋੜਾ ਜਿਹਾ ਮਿੱਠ ਰਸ ਲਿਆ, ਬਾਕੀ ਉਹਨੂੰ ਵਾਪਸ ਕਰਤਾ। ਛਕ ਕੇ ਚਾਹ ਬਾਬਾ ਜੀ ਨੇ ਉੱਠ ਕੇ ਬਾਟਾ ਸੋਧਿਆ। ਬਾਟਾ ਸੋਧ ਕੇ ਫਿਰ ਬਾਹਰ ਨੂੰ ਜਦੋਂ ਤੁਰਨ ਲੱਗੇ ਤੈਨੂੰ ਗ੍ਰੰਥੀ ਸਿੰਘ ਵੀ ਆ ਗਿਆ। ਗ੍ਰੰਥੀ ਸਿੰਘ ਨੂੰ ਜਦੋਂ ਪੁੱਛਿਆ ਬਾਬਾ ਜੀ ਨੇ ਵੀ ਇੱਥੇ ਹੋਰ ਵੀ ਸਥਾਨ ਨੇ, ਉਸਨੇ ਕਿਹਾ ਹਾਂ, ਇੱਥੋਂ ਤਕਰੀਬਨ 2-1.5 ਮੀਲ ਦੇ ਉੱਤੇ ਸਥਾਨ ਹੈ ਸ਼ਹੀਦਾਂ ਦਾ, ਉੱਥੇ ਵੀ ਗੁਰੂ ਘਰ ਬਣਿਆ ਹੋਇਆ। ਉੱਥੇ ਇਦੋਂ ਵੀ ਜ਼ਿਆਦਾ ਦਰਖਤਾਂ ਦੇ ਝੁੰਡ ਨੇ, ਉੱਥੇ ਦਸਵੀਂ ਭਰਦੀ ਹੈ। ਜਦੋਂ ਇਹ ਗੱਲ ਕਹੀ ਤਾਂ ਬਾਬਾ ਜੀਆਂ ਨੇ ਉੱਥੋਂ ਜਦੇ ਸਤਿਗੁਰਾਂ ਨੂੰ ਬਾਹਰੋਂ ਦੇਹਲੀ ਤੋਂ ਨਮਸਕਾਰ ਕਰਕੇ ਉਧਰ ਨੂੰ ਤੁਰ ਗਏ। ਤੁਰੇ ਜਾਂਦੇ ਨੇ, ਜਾਂਦੇ ਜਾਂਦੇ ਅੱਗੇ ਕੀ ਦੇਖਿਆ ਤਾਂ ਖੂਹ ਚੱਲਦਾ ਸੀ। ਬਾਬਾ ਜੀ ਉਸ ਖੂਹ ਦੇ ਇੱਕ ਪਾਸੇ ਹੋ ਕੇ ਪਾਣੀ ਛਕ ਕੇ ਉੱਥੇ ਬੈਠ ਗਏ। ਬੈਠੇ ਰਹੇ ਬਾਬਾ ਜੀ ਸ਼ਾਮ ਤੱਕ। ਸ਼ਾਮ ਹੋ ਗਈ ਉੱਥੇ ਬੈਠਿਆਂ ਨੂੰ। ਸ਼ਾਮ ਨੂੰ ਬਾਬਾ ਜੀ ਫਿਰ ਉੱਥੋਂ ਜਦੋਂ ਤੁਰਨ ਲੱਗੇ, ਹੌਲੀ ਹੌਲੀ ਤੁਰੇ ਜਾ ਰਹੇ ਨੇ ਰਸਤੇ ਵਿੱਚ। ਜਾ ਕੇ ਜਦੋਂ ਸ਼ਹੀਦਾਂ ਦੇ ਗੁਰਦੁਆਰੇ ਸਾਹਿਬ ਪਹੁੰਚੇ, ਬਾਬਾ ਜੀ ਬੜੇ ਮਨ ਦੇ ਵਿੱਚ ਖੁਸ਼ ਹੋਏ। ਕਹਿੰਦੇ ਸਾਨੂੰ ਜਿਹੜੀ ਵਸਤੂ ਇਕਾਂਤ ਅਸੀਂ ਭਾਲਦੇ ਸੀ, ਆ ਪਰਮੇਸ਼ਰ ਨੇ ਸਾਨੂੰ ਇਹ ਜਗ੍ਹਾ ਆਪੇ ਹੀ ਬਖਸ਼ਿਸ਼ ਕਰ ਦਿੱਤੀ ਹੈ। ਬਾਬਾ ਜੀ ਕਹਿੰਦੇ ਅਸੀਂ ਬੜੇ ਮਨ ਦੇ ਵਿੱਚ ਖੁਸ਼ ਹੋਏ। ਇਸ ਤਰ੍ਹਾਂ ਬਾਬਾ ਜੀ ਹੌਲੀ ਹੌਲੀ ਫਿਰ ਸ਼ਹੀਦਾਂ ਦੇ ਗੁਰਦੁਆਰੇ ਜਦੋਂ ਗਏ, ਜਦ ਨੂੰ ਰਹਿਰਾਸ ਦਾ ਨਿਤਨੇਮ ਕਰਕੇ ਗ੍ਰੰਥੀ ਸਿੰਘ ਵੀ ਤੇ ਇੱਕ ਦੋ ਹੋਰ ਸਰੀਰ ਸੀਗੇ, ਉਹ ਵੀ ਆਏ ਬਾਹਰ, ਕਿਉਂਕਿ ਜਿਹੜਾ ਕੁਲਦੀਪ ਸਿੰਘ ਗ੍ਰੰਥੀ ਸੀ ਉਹ ਬੜਾ ਗੁਰਮੁਖ ਪਿਆਰਾ ਸੀ। ਉਸ ਨੇ ਬੜੀ ਸੇਵਾ ਕੀਤੀ ਹੈ ਉਸ ਸਥਾਨ ਤੇ। ਛੋਟੀ ਉਮਰ ਦੇ ਵਿੱਚ ਹੀ, ਉਦੋਂ 8 ਸਾਲ ਦੇ ਸੀ ਉਹ ਜਦੋਂ ਉਸ ਸਥਾਨ ਤੇ ਆ ਗਏ ਸੀ। ਉਹ ਆਏ ਗਏ ਬੜੀ ਸੇਵਾ ਕਰਦਾ ਸੀ, ਬੜਾ ਪਿਆਰ ਕਰਦਾ ਸੀ। ਬਾਬਾ ਜੀ ਨੂੰ ਦੇਖ ਕੇ ਬੜਾ ਖੁਸ਼ ਹੋਇਆ ਵੀ ਇਹ ਸਾਧੂ ਲਿਬਾਸ ਦੇ ਵਿੱਚ ਗੁਰਮੁਖ ਪਿਆਰਾ ਹੈ, ਇਹ ਕੋਈ ਪਰਮੇਸ਼ਰ ਨੇ ਭੇਜਿਆ। ਬੜੇ ਪਿਆਰ ਦੇ ਨਾਲ ਕਹਿੰਦੇ ਆਓ ਭਗਤ ਜੀ, ਆਓ ਨਮਸਕਾਰ, ਆਓ ਬੈਠੋ, ਜਲ ਪਾਣੀ ਛਕੋ ਆ ਕੇ ਪਹਿਲਾਂ ਲੰਗਰ 'ਚ। ਬਾਬਾ ਜੀ ਨੂੰ ਲੈ ਗਏ ਉਹ ਅੰਦਰ। ਅੰਦਰ ਜਾ ਕੇ ਬਾਬਾ ਜੀ ਉੱਥੇ ਬੈਠ ਜਾਂਦੇ ਨੇ ਟਾਟ ਤੇ। ਟਾਟ ਤੇ ਬੈਠਿਆਂ ਨੂੰ ਬਾਬਾ ਜੀ ਨੂੰ ਉਹਨਾਂ ਨੇ ਜਲ ਪਾਣੀ ਛਕਾਇਆ। ਛਕਾਉਣ ਤੋਂ ਬਾਅਦ ਫਿਰ ਕਹਿੰਦੇ ਬਾਬਾ ਜੀ ਬੈਠੇ ਰਹੋ, ਥੋੜਾ ਦੁੱਧ ਵੀ ਛਕ ਕੇ ਜਾਇਓ, ਫਿਰ ਤੁਹਾਨੂੰ ਦੱਸਦੇ ਹਾਂ ਉੱਥੇ ਆਸਣ ਲਾ ਦਾਂਗੇ ਤੁਹਾਡਾ, ਉੱਥੇ ਤੁਸੀਂ ਆਰਾਮ ਕਰਿਓ।
ਬਾਬਾ ਜੀ ਨੂੰ ਦੁੱਧ ਛਕਾਇਆ। ਦੁੱਧ ਛਕਾਉਣ ਤੋਂ ਬਾਅਦ ਫਿਰ ਵੀ ਕੁਲਦੀਪ ਸਿੰਘ ਗ੍ਰੰਥੀ ਨੇ ਬਹੁਤ ਗੱਲਾਂ ਬਾਤਾਂ ਕਰੀਆਂ ਬਾਬਾ ਜੀ ਦੇ ਨਾਲ। ਬਾਬਾ ਜੀ, ਤੁਹਾਨੂੰ ਇਹੋ ਜਿਹਾ ਬੈਰਾਗ ਕਿੱਥੋਂ ਲੱਗਿਆ? ਬੜੀ ਛੋਟੀ ਉਮਰ ਹੈ, ਤੁਸੀਂ ਫਕੀਰਾਂ ਦੇ ਵਾਂਗ ਇਹ ਰੂਹੀਆਂ ਦੇ ਵਿੱਚ ਤੁਰੇ ਫਿਰਦੇ ਹੋ, ਪਰਮੇਸ਼ਰ ਨੂੰ ਭਾਲਦੇ ਹੋ, ਪਰਮੇਸ਼ਰ ਦੇ ਨਾਮ ਨੂੰ ਜਪਦੇ ਹੋ, ਉਸ ਨੂੰ ਧਿਆਉਂਦੇ ਹੋ, ਬਹੁਤ ਵੱਡਾ ਵੈਰਾਗ ਲੱਗਿਆ ਹੋਇਆ, ਤੁਹਾਡਾ ਜੀਵਨ ਬਹੁਤ ਉੱਚਾ ਸੁੱਚਾ ਹੈ, ਨਹੀਂ ਤਾਂ ਇਸ ਉਮਰ ਦੇ ਵਿੱਚ ਇਹੋ ਜਿਹਾ ਵੈਰਾਗ ਲੱਖਾਂ ਕਰੋੜਾਂ ਦੇ ਵਿੱਚੋਂ ਇੱਕ ਅੱਧੇ ਨੂੰ ਲੱਗਦਾ ਹੈ। ਜਿਹੜੀ ਵੈਰਾਗ ਦੀ ਦਿਸ਼ਾ ਤੁਹਾਡੀ ਹੈ ਨਾ, ਇਹ ਹਰ ਇੱਕ ਨੂੰ ਨਹੀਂ ਇਹ ਮਿਲਦੀ। ਇਸ ਤਰ੍ਹਾਂ ਗੱਲਾਂ ਕਰਦੇ ਕਰਦੇ ਫਿਰ ਪੁੱਛਿਆ, ਬਾਬਾ ਜੀ ਤੁਹਾਡਾ ਪਿੰਡ ਕਿਹੜਾ ਹੈ, ਕਿੱਥੋਂ ਆਏ ਹੋ ਤੁਸੀਂ? ਬਾਬਾ ਜੀ ਕਹਿੰਦੇ, ਹੁਣ ਸਾਡਾ ਪਿੰਡ ਤਾਂ ਬੜੀ ਦੂਰ ਰਹਿ ਗਿਆ, ਜਿੱਥੋਂ ਅਸੀਂ ਬਚਪਨ ਦੇ ਵਿੱਚ ਨਿਕਲੇ ਆਏ, ਹੁਣ ਉਹਦਾ ਕੀ ਕਹਿੰਦੇ ਨਾਂ ਲੈਣਾ, ਬਸ ਹੁਣ ਤਾਂ ਇੱਕੋ ਹੀ ਹੈ ਸਭ ਕੁਛ। ਪਿੰਡ ਵੀ ਸਾਡਾ ਪਰਮੇਸ਼ਰ ਹੈ, ਸਾਡਾ ਘਰ ਵੀ ਪਰਮੇਸ਼ਰ ਹੈ, ਬਸ ਸਭ ਕੁਛ ਉਹੀ ਅਕਾਲ ਪੁਰਖ ਵਾਹਿਗੁਰੂ ਆ। ਅਸੀਂ ਤਾਂ ਉਸੇ ਨੂੰ ਧਿਆਉਂਦੇ ਹਾਂ, ਦਿਨ ਤੇ ਰਾਤ ਉਸੇ ਪਰਮੇਸ਼ਰ ਦੇ ਗੁਣ ਗਾਉਂਦੇ ਹਾਂ। ਬਸ ਹੋਰ ਸਾਨੂੰ ਕੋਈ ਵਸਤੂ ਦੀ ਲੋੜ ਨਹੀਂ, ਸਾਨੂੰ ਛਕਣ ਛਕਾਉਣ ਦੀ ਵੀ ਕੋਈ ਲੋੜ ਨਹੀਂ ਹੈਗੀ। ਉਹ ਵੀ ਬਸ ਇੱਕ ਤੁਹਾਡੇ ਪਿਆਰ 'ਚ ਅਸੀਂ ਇਹ ਦੋ ਪ੍ਰਸ਼ਾਦੇ ਛਕ ਲਏ ਆ, ਬਸ ਸਾਨੂੰ ਕਿਸੇ ਵਸਤੂ ਦੀ ਲੋੜ ਨਹੀਂ ਹੈ। ਬਸ ਹੁਣ ਅਸੀਂ ਕੋਈ ਆਸਣ ਨਹੀਂ ਲੈਣਾ ਹੈਗਾ, ਕੋਈ ਚੀਜ਼ ਦੀ ਸਾਨੂੰ ਲੋੜ ਨਹੀਂ, ਅਸੀਂ ਬਸ ਇਕਾਂਤ ਭਾਲਦੇ ਹਾਂ, ਅਸੀਂ ਆਪੇ ਉਸ ਝੜੇ ਦੇ ਵਿੱਚ ਜਾ ਕੇ ਬੈਠ ਜਾਂਗੇ। ਚੱਲ ਉਹਨਾਂ ਨੇ ਕਿਹਾ, ਬਾਬਾ ਜੀ ਇੱਧਰਲੇ ਪਾਸੇ ਸਾਫ਼ ਕਰਿਆ ਹੁੰਦਾ, ਇੱਧਰਲੇ ਪਾਸੇ ਜਾ ਕੇ ਆਸਣ ਲਾ ਜਾਓ, ਲਓ ਜੇ ਉੱਥੇ ਤਖਤ ਪੋਸ਼ ਲੈ ਕੇ ਜਾਣਾ ਅਸੀਂ ਭੇਜ ਦਿੰਦੇ ਹਾਂ, ਦੱਸੋ ਕੀ ਚਾਹੀਦਾ ਤੁਹਾਨੂੰ? ਬਾਬਾ ਜੀ ਕਹਿੰਦੇ, ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਅਸੀਂ ਕੋਈ ਚੀਜ਼ ਦੀ ਇੱਛਾ ਨਹੀਂ ਰੱਖਦੇ, ਅਸੀਂ ਤਾਂ ਆਪਦੇ ਆਨੰਦ ਵਿੱਚ ਰਹਿਣ ਵਾਲੇ ਹਾਂ, ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ। ਫਿਰ ਵੀ ਉਹਨਾਂ ਨੇ ਬਾਬਾ ਜੀ ਨੂੰ ਉੱਥੇ ਦੋ ਬੋਰੀਆਂ ਸੇਵਕ ਨੇ ਜਾ ਕੇ ਵਿਛਾਤੀਆਂ। ਬਾਬਾ ਜੀ ਉਹਨਾਂ ਬੋਰੀਆਂ ਦੇ ਉੱਤੇ ਚੌਂਕੜਾ ਲਾ ਕੇ ਬੈਠ ਗਏ। ਬੈਠੇ ਰਹੇ ਬਾਬਾ ਜੀ ਸਾਰੀ ਰਾਤ, ਆਪਦਾ ਆਨੰਦ ਮਾਣਿਆ ਬਾਬਾ ਜੀਆਂ ਨੇ। ਫਿਰ ਜਦੋਂ ਅੰਮ੍ਰਿਤ ਵੇਲਾ ਹੋਇਆ, ਅੰਮ੍ਰਿਤ ਵੇਲੇ ਬਾਬਾ ਜੀ ਸਵਾਤੇ ਉੱਠੇ, ਉੱਠ ਕੇ ਇਸ਼ਨਾਨ ਕੀਤਾ। ਖੂਹੀ ਸੀ ਉੱਥੇ, ਖੂਹੀ ਤੇ ਇਸ਼ਨਾਨ ਕਰਕੇ ਬਾਬਾ ਜੀ ਫੇਰ ਆਪਦੇ ਆਸਣ ਤੇ ਜਾ ਕੇ ਬੈਠ ਗਏ। ਜਦੋਂ ਬਿਲਕੁਲ ਦਿਨ ਚੜ੍ਹ ਗਿਆ, ਫਿਰ ਬਾਬਾ ਜੀ ਉੱਠ ਕੇ ਆਏ, ਆ ਕੇ ਸਤਿਗੁਰਾਂ ਨੂੰ ਨਮਸਕਾਰ ਕੀਤੀ। ਨਮਸਕਾਰ ਕਰਕੇ ਫਿਰ ਉਹ ਗੁਰੂ ਪਿਆਰਾ ਬਾਬਾ ਜੀ ਨੂੰ ਲੰਗਰ ਵਿੱਚ ਲੈ ਕੇ ਉੱਥੇ ਜਲ ਪਾਣੀ ਛਕਾਇਆ। ਬਾਬਾ ਜੀ ਫੇਰ ਆਪਦੇ ਆਸਣ ਤੇ ਆ ਗਏ। ਇਸ ਤਰ੍ਹਾਂ 2-3 ਦਿਨ ਇਹ ਕਰਦੇ ਰਹੇ। ਉਸ ਤੋਂ ਬਾਅਦ ਬਾਬਾ ਜੀ ਨੇ ਇੱਕ ਦਿਨ ਫਿਰ ਗ੍ਰੰਥੀ ਨੂੰ ਕਿਹਾ, ਬਾਬਾ ਜੀ ਅਸੀਂ ਪਰਮੇਸ਼ਰ ਦਾ ਨਾਮ ਜਪਣਾ ਹੈ, ਸਾਨੂੰ 40 ਦਿਨ ਲਈ ਇਸ ਸਥਾਨ ਤੇ ਜੇ ਤੁਹਾਡਾ ਮਨ ਹੈ ਤਾਂ ਅਸੀਂ ਲਾ ਸਕਦੇ ਹਾਂ। ਉਹ ਕਹਿੰਦੇ, ਮਹਾਰਾਜ ਚਾਹੇ ਸਾਰੀ ਜ਼ਿੰਦਗੀ ਲਾ ਦਿਓ, ਅਸੀਂ ਤਾਂ ਜਿਵੇਂ ਤੁਹਾਡੀ ਮਰਜ਼ੀ ਹੈ ਉਹ ਕਰੋ। ਇਹ ਜਪ ਤਪ ਸ਼ਹੀਦਾਂ ਦੀ ਜਗ੍ਹਾ ਇੱਥੇ ਸਭ ਵਾਸਤੇ ਹੀ ਖੁੱਲ੍ਹਾ ਹੈ, ਜੋ ਮਰਜ਼ੀ ਕਰੋ, ਇਹ ਤੁਹਾਡੇ ਆਪਦੇ ਮਨ ਦੀਆਂ ਖੁਸ਼ੀਆਂ ਨੇ। ਇਸ ਤਰ੍ਹਾਂ ਜਦੋਂ ਉਹਨਾਂ ਨੇ ਕਿਹਾ ਗ੍ਰੰਥੀ ਨੇ, ਬਾਬਾ ਜੀ ਵੀ ਮਨ ਦੇ ਵਿੱਚ ਖੁਸ਼ ਹੋ ਗਏ। ਖੁਸ਼ ਹੋ ਕੇ ਬਾਬਾ ਜੀ ਨੇ ਫਿਰ ਉੱਥੇ ਚੌਂਕੜਾ ਲਾ ਲਿਆ। ਫਿਰ ਬਾਬਾ ਜੀ 101 ਜਪਜੀ ਸਾਹਿਬ ਦਾ ਪਾਠ, 14 ਪਾਠ ਬਾਬਾ ਜੀ ਸੁਖਮਨੀ ਸਾਹਿਬ ਦੇ ਰੋਜ਼ ਕਰਦੇ। ਸਾਰਾ ਸਾਉਣ ਦਾ ਮਹੀਨਾ ਤਕਰੀਬਨ ਉੱਥੇ ਮਹਾਰਾਜ ਨੇ ਲਾਇਆ। ਸਾਰਾ ਮਹੀਨਾ ਲਾ ਕੇ ਫਿਰ ਉਦੋਂ ਬਾਅਦ ਵੀ ਬਾਬਾ ਜੀ ਆਲੇ ਦੁਆਲੇ ਵਿਚਰਦੇ ਰਹੇ। ਸ਼ਾਮ ਨੂੰ ਫਿਰ ਬਾਬਾ ਜੀ ਉਸ ਸਥਾਨ ਤੇ ਆ ਜਾਂਦੇ ਸੀ। ਇਸ ਤਰ੍ਹਾਂ ਬਾਬਾ ਜੀ ਨੇ 2-2.5 ਮਹੀਨੇ ਉਸ ਸਥਾਨ ਦੇ ਉੱਤੇ ਲਾਏ। ਰੋਜ਼ ਹੀ ਬਾਬਾ ਜੀ ਜਲ ਪਾਣੀ ਛਕ ਕੇ ਬਾਹਰ ਚਲੇ ਜਾਂਦੇ, ਫਿਰ ਸ਼ਾਮ ਨੂੰ ਕਿਤੇ ਰਾਤ ਬਾਹਰ ਹੀ ਕੱਟ ਲੈਂਦੇ। ਇੱਕ ਇੱਕ ਦੋ ਦੋ ਦਿਨ ਬਾਬਾ ਜੀ ਵਾਪਸ ਨਹੀਂ ਸੀ ਆਉਂਦੇ, ਕਿਉਂਕਿ ਬਾਬਾ ਜੀਆਂ ਨੂੰ ਆਪਦੇ ਜਲ ਪਾਣੀ ਦਾ ਕੋਈ ਬੜਾ ਛਕਣ ਛਕਾਉਣ ਦਾ ਨਹੀਂ ਸੀ। ਉਹਨਾਂ ਨੂੰ ਸਿਰਫ ਪਰਮੇਸ਼ਰ ਦੇ ਨਾਲ ਜੁੜ ਕੇ ਸਮਾਧੀ ਲਾ ਕੇ ਬਸ 24 ਘੰਟੇ ਬੈਠੇ ਰਹਿੰਦੇ ਸੀ, ਸਵਾਸ ਸਵਾਸ ਪਰਮੇਸ਼ਰ ਨੂੰ ਧਿਆਉਂਦੇ ਸੀ। ਇਸ ਤਰ੍ਹਾਂ ਬਾਬਾ ਜੀ ਕਹਿੰਦੇ ਸਾਡਾ ਸਾਰਾ ਜੀਵਨ ਭਾਈ ਲੰਘਦਾ ਗਿਆ। ਇਹ ਸਾਰੀ ਕਥਾ ਬਾਬਾ ਜੀਆਂ ਨੇ ਕਈ ਵਾਰੀ ਦੀਵਾਨਾਂ 'ਚ ਵੀ ਸੁਣਾਉਂਦੇ ਰਹਿੰਦੇ ਸੀ। ਬਾਬਾ ਜੀ ਨੇ ਫਿਰ ਦਾਸ ਨੂੰ ਕਈ ਵਾਰੀ ਜਦੋਂ ਇਕੱਲੇ ਦੇ ਬਾਬਾ ਜੀ ਦੇ ਕੋਲੇ ਜਾਣਾ, ਉਹਨਾਂ ਨੇ ਕਦੇ ਇਹ ਸੁਣਾਉਣੀ, ਭਾਈ ਉਸ ਇਲਾਕੇ ਦੇ ਵਿੱਚ ਅਸੀਂ ਕਠਿਨ ਤਪੱਸਿਆ ਕਰਦੇ ਰਹੇ, ਆ ਭੋਰਾ ਭੋਰਾ ਅਸੀਂ ਆ ਜਿਹੜਾ ਨਾਮ ਦਾ ਇਕੱਠਾ ਕੀਤਾ ਹੈ, ਇੱਕ ਨਾਮ ਧਨ ਇਹ ਪਰਮੇਸ਼ਰ ਦੀ ਕਿਰਪਾ ਦੇ ਨਾਲ ਅਸੀਂ ਹੌਲੀ ਹੌਲੀ ਇਕੱਠਾ ਕਰਕੇ ਲਿਆਂਦਾ, ਦਿਨ ਤੇ ਰਾਤ ਕਰਕੇ। ਅੱਜ ਅਸੀਂ ਤਾਂ ਹੀ ਆਪਾਂ ਸਾਰੇ ਬਾਬਾ ਜੀਆਂ ਦੇ ਬਚਨ ਸੁਣ ਕੇ ਕਿਵੇਂ ਆਨੰਦ ਮਾਣਦੇ ਸੀ, ਇਹ ਉਹਨਾਂ ਦੀ ਕਿਰਪਾ ਸੀ। ਆਓ ਜਿਨ੍ਹਾਂ ਨੇ ਨਾਮ ਜਪ ਕੇ ਐਡਾ ਵੱਡਾ ਭੰਡਾਰਾ ਆਪਦੇ ਹਿਰਦੇ ਦੇ ਵਿੱਚ ਵਸਾ ਕੇ ਰੱਖਿਆ ਸੀ, ਤਾਂ ਹੀ ਸਾਰੀਆਂ ਸੰਗਤਾਂ ਦੇ ਨਾਲ ਪਿਆਰ ਕਰਦੇ ਸੀ, ਸਾਰੇ ਧਰਮਾਂ ਦੇ ਨਾਲ। ਆਓ ਐਸੇ ਮਹਾਂਪੁਰਸ਼ਾਂ ਦੇ ਜੀਵਨ ਨੂੰ ਸਰਵਣ ਕਰਕੇ ਆਪਣਾ ਜੀਵਨ ਸਫਲਾ ਕਰੀਏ। ਔਰ ਅੱਜ ਦੀ ਇਹ ਵਿਚਾਰ ਕਥਾ ਸਮਾਪਤ ਹੈ। ਕੱਲ੍ਹ ਨੂੰ ਫੇਰ ਅਗਲੀ ਕਥਾ ਸਰਵਣ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।